ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਮੋਗੇ ਤੋਂ ਜਦੋਂ ਨਿਹਾਲ ਸਿੰਘ ਬਰਨਾਲੇ ਨੂੰ ਜਾਂਦੇ ਆ ਤਾਂ ਇਹ ਮੇਨ ਰੋਡ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ। ਮੋਗਾ ਬਰਨਾਲਾ ਰੋਡ ਤੇ ਬਾਈ ਉਹਨਾਂ ਦਾ ਪਿੰਡ ਆ ਬੁੱਟਰ ਕਲਾਂ। ਡਾਲਾ ਲੰਘ ਕੇ ਅੱਗੇ ਪਿੰਡ ਆਉਂਦਾ, ਇੱਕ ਸਾਈਡ ਬੱਧਨੀ ਸ਼ਹਿਰ ਰਹਿ ਜਾਂਦਾ। ਇਹ ਚਾਰ ਜਾਨਵਰ ਵਿਖਾਉਣੇ ਤੁਹਾਨੂੰ ਲੋਟ ਜੇ ਭਾਅ ਦੇ, ਨਿੱਕੇ ਨਿੱਕੇ ਮੁੱਲ ਹੈ। ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ, ਨਗ ਚਾਰੇ ਹੀ ਗਰਮੀ ਰਹਿਤ ਹੈ। ਆ ਵੀ ਕ੍ਰਾਸ ਵੈੜ ਆ, ਇੱਕ ਆ ਵੈੜ ਆ, ਲੇਵਾ ਭਾਂਡਾ ਪੂਰਾ ਖੁੱਲਾ ਵੱਡਾ, ਦੋ ਤਾਜ਼ੀਆਂ ਸੂਈਆਂ, ਨਿੱਕੇ ਨਿੱਕੇ ਭਾਅ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ, ਕਿੰਨਾ ਮੁੱਲ, ਗੱਲਾਂ ਬਾਤਾਂ ਸਾਰੀਆਂ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ,
ਨਾਂ ਬਾਈ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ।
6284410400 ਜੀ।
ਇਧਰੋਂ ਲੱਗ ਪਾ। ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ,
ਹਾਂ, ਦੋ ਤਾਜ਼ੀਆਂ ਤੇ ਦੋ ਗੱਭਣਾਂ, ਇਹ ਗੱਭਣਾਂ ਦੋਨੇ ਵਹਿੜਾਂ।
ਕਿੰਨਵਾਂ ਸੂਆ?
ਇਹ ਦੂਜੇ ਸੂੰਦੀ ਆ ਬਈ, ਵੱਛੀ ਆਂਗੀ ਆ, ਦੰਦ ਆਪਾਂ ਵੇਖੇ ਨਹੀਂ, ਹੋ ਸਕਦਾ ਜਵਾਨ ਹੋਵੇ ਜਾਂ ਦੰਦਾਂ 'ਚ ਹੋਵੇ, ਆਪਾਂ ਵੇਖੇ ਨਹੀਂ। ਕਿ ਦੂਜਾ ਸੂਆ ਰਹਿਣ ਵਾਲਾ, ਹਫ਼ਤਾ ਕੁ ਲੈ ਜੂਗੀ ਆ, ਜਿਵੇਂ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਉਹਨੇ 14 15 ਕਿਹਾ, ਭਾਵੇਂ 18 19 ਕਿਲੋ, 14 15 ਕੋਈ ਮੰਨ ਕੇ ਲੈ ਲਵੇ ਜੇ ਕੱਚੀ ਆ।
ਕੱਢੀਏ ਬਾਹਰ ਨੂੰ। ਦੋਸਤੋ, 14 15 ਬਾਈ ਕਹਿੰਦਾ ਅਗਲੇ ਨੇ ਕਿਹਾ, ਪਹਿਲੇ ਸੂਏ ਚੋਇਆ, 14 15 ਹੀ ਮੰਨ ਕੇ ਲੈ ਲਿਓ। ਬਾਈ ਕਹਿੰਦਾ ਹਜੇ ਵੈੜ ਕੱਚੀ ਆ, ਹਫਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ। ਬਾਕੀ ਖਾਸ ਗੱਲ ਰਹੂਗੇ ਵੈੜ ਅੰਗ ਆ। ਇੱਕ ਗੱਲ ਮੈਨੂੰ ਹੋਰ ਵਧੀਆ ਲੱਗੀ, ਜਿਹੜਾ ਵੀਰ ਨੇ ਦੁੱਧ ਦੱਸਿਆ 14 15 ਜਾਇਜ਼ ਆ, ਨਹੀਂ ਕਈ ਤਾਂ ਐਵੇਂ 20 20 ਕਿਲੋ ਕਹੀ ਜਾਂਦੇ ਆ, ਮਾੜੀਆਂ ਗੱਲਾਂ। ਵੈੜ ਕੱਦ ਕਾਠ ਵਾਲੀ ਆ, ਵਜ਼ਨ ਵਾਲੀ ਆ,
ਛੋਟੀ ਆ, ਛੋਟੀ ਨਹੀਂ, ਕੱਦ ਵਾਲੀ ਆ ਵੈੜ।
ਹਾਂ, ਮੂੰਹ ਮੱਥੇ ਦੀ ਸੋਹਣੀ ਆ। ਬਾਕੀ ਹੈ ਵੀ ਨਵਾਂ ਹਾਣ ਹੈ, ਦੂਜਾ ਸੂਆ, ਗੱਭਣ, 6-7 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਉਹ ਪ੍ਰਿੰਟ ਪ੍ਰਿੰਟ ਤਾਂ ਡੱਬੀਆਂ ਵਾਲਾ, ਪਰ ਹੈ ਕ੍ਰੋਸ ਆਂਗਾ, ਫੈਟ ਫੂਡ ਵਧੀਆ ਆਊਗੀ, ਗਰਮੀ ਗੁਰਮੀ ਨਹੀਂ ਮਨਾਉਣੀ। ਭੋਰਾ ਵੀ ਥਣ ਹੱਥ ਦੀ ਚਵਾਈ ਵਾਲੇ ਆ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਵਧੀਆ 5-7 ਸੂਏ ਦੁੱਧ ਪਿਆਊ। ਲਾਲੇ ਜਾਇਜ਼ ਆ ਭਾ ਇਹਦਾ
ਮੁੱਲ ਨਹੀਂ ਕਰਨਾ, ਆਪਣਾ ਲੈਣ ਦੇਣ ਵਾਲਾ ਕੰਮ ਆ ਬਈ ਯਾਰ। 55,000 ਦੀ ਵੈੜ ਦੇ ਦਿਆਂਗੇ। ਵੈੜ 65,000 ਦੀ ਜਿੱਦੇ ਤਿਆਰ ਹੋਊਗੀ, ਕੋਈ ਐ ਨਹੀਂ ਗਾ ਵੀ ਘੱਟ ਵਿਕ ਜੂਗੀ, 60 ਬਾਹਰ ਵਿਕੂ, ਕਿੰਨੀ ਵਿਕੀ, ਅੱਜ 55,000 ਦੀ ਦੇ ਦਿਆਂਗੇ, ਵਿੱਚੋਂ ਹੋਊ ਛੋੜ ਛੱਪਾ ਜੀ।
55,000 ਚੋਂ ਛੋਟ ਛੱਪਾ ਮਾਣ ਤਾਣ ਹੋ ਜੂ। ਬਾਈ ਕਹਿੰਦਾ ਵੈੜ 65,000 ਦੀ ਆ ਜਿੱਦਣ ਤਿਆਰ ਹੋ ਜਾਂਦੀ ਆ, ਅੱਜ ਹਫਤੇ ਦੀ ਕੱਚੀ ਆ, 55 ਦੀ ਦੇ ਦੇਣੀ ਆ, ਛੋਟ ਛੱਪਾ ਮਾਣ ਤਾਣ ਹੋ ਜੂ। 2 ਨੰਬਰ ਤੇ ਆ ਲਾਲੇ।
ਇਹ ਦੂਜਾ ਸੂਆ ਬਈ, ਇਹ 19 ਕਿਲੋ ਦੁੱਧ ਦੱਸਿਆ ਉਹਨਾਂ ਨੇ ਬੰਦਿਆਂ ਨੇ ਜਿਨ੍ਹਾਂ ਕੋਲੋਂ ਆਪਾਂ ਲਈ ਆ। ਤੇ ਜਰਸੀ ਕ੍ਰੋਸ ਆ, ਜਰਸੀ ਦੇ ਟੀਕਾ ਲੱਗਿਆ ਇਹਦੀ। ਉਹ ਸੀਲ ਠੰਡੀ ਪੂਜੇ ਜਿਵੇਂ ਮਰਜ਼ੀ ਬੈਠੀ ਆ।
ਠੀਕ ਹੈ,
ਦਿਨ ਇਹਦੇ ਵੀ ਪਏ ਹਜੇ 5 ਲੈ ਜੇ 6 ਲੈ ਜੇ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜਰਸੀ ਬਰੀਡ ਦਾ ਹੀ ਇਹਦੇ ਸੀਵਨ ਲੱਗਿਆ ਹੋਇਆ, ਜੀ ਤੋਂ ਗੱਭਣ 19 ਲੀਟਰ, 19 ਕਿਲੋ ਦੁੱਧ ਬਾਈ ਦੱਸਦਾ ਜੀ ਤੋਂ ਲਈ।
ਹਾਂ, 19 ਕਿਲੋ ਦੱਸਿਆ।
ਅਗਲੇ ਕਹਿੰਦੇ ਅਸੀਂ ਚੋਇਆ ਪਹਿਲਣ ਥੱਲੋਂ। ਲੇਵਾ ਤਾਂ ਅਮਰੀਕਣਾ ਵਰਗਾ, ਹਵਾਨੇ ਦਾ ਮੁੱਢ ਚੌੜਾ, ਉੱਪਰੋਂ ਚੌੜਾ ਫੁੱਟ ਵਾਂਗੂ ਸਟਾਰਟ ਹੁੰਦਾ।
ਪੂਰੀ ਠੰਡੀ ਆ ਬਈ, ਜਿੱਥੇ ਮਰਜ਼ੀ ਬਹਿ ਜਾ ਕਰਕੇ ਲੈ।
ਠੰਡੀ ਮਿੱਠੀ ਫੁੱਲ ਆ ਬਾਈ ਕਹਿੰਦਾ, ਜਿੱਥੇ ਮਰਜ਼ੀ ਅਗਲਾ ਵਿਹੜੇ ਦੇ ਵਿਚਾਲੇ ਖੜਾ ਕੇ ਭਾਵੇਂ ਚਵਾਈ ਕਰ ਲੇ। ਥਣ ਮੋਟਾ ਮੋਟਾ, ਹਵਾਨੇ ਤੇ ਵੇਂਜ ਵੀ ਬਹੁਤ ਆ, ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀਆਂ ਹੋਣੀਆਂ। 5-6 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ। ਜਰਸੀ ਕ੍ਰਾਸ, ਇੱਧਰਲੀ ਵਹਿੜ ਆ ਲੋਕਲ, ਤੇ ਗਰਮੀਓ ਗਰਮੀ ਨਜ਼ਾਰੇ ਦੇ ਦੂ, ਗਰਮੀ ਗੁਰਮੀ ਭੋਰਾ ਨਹੀਂ ਬਣਾਉਣੀ। ਹਵਾਨਾ ਸਾਰਾ ਵੇਂਜ ਨਾਲ ਭਰਿਆ ਵਾ, ਤੁਸੀਂ ਵੇਖਦੇ ਆ ਤੁਰਦੇ ਵਹਿੜ ਤੋਂ ਲੇਵੇ ਤੇ ਹਵਾਨਾ ਤੁਹਾਨੂੰ ਹਵਾਨੇ ਤੇ ਵੇਂਜ ਉਦਾਂ ਹੀ ਦਿਸਦੇ ਹੋ ਜਦੋਂ ਲੱਤ ਗਾਂਹ ਪਿਛਾਂਹ ਕਰਦੀ ਸੀ। ਬੈਕ ਸਾਈਡ ਵੀ ਬਹੁਤ ਹੈ।
ਆਹ ਮਾਰੇ ਮੂਰ ਵੀ ਆ ਪੂਰੀਆਂ ਵੇ।
ਹਾਂ, ਹਵਾਨੇ ਤੇ ਬੈਕ ਸਾਈਡ ਵੀ ਬਹੁਤ ਹੈ। ਹਜੇ 5 ਕੁ ਦਿਨ ਇਹਨੇ ਲੈ ਜਾਣੇ ਆ, ਪਰ ਲੇਵਾ ਪੂਰਾ ਬੰਬ ਬਣਾ ਤਿਆਰ ਕਰਨਾ ਇਹਨੇ ਜਿੱਦਣ ਤਿਆਰ ਹੋ ਜਾਂਦੀ ਆ।
ਬਣੂ ਬਥੇਰੀ, ਬਣੂ ਤਾਂ ਢਿੱਲ ਬਥੇਰੀ ਪਈ ਆ ਹਜੇ ਵੀ ਤਾਂ।
ਬੰਬ ਬਣ ਕੇ ਸੂ, ਲੈਟ ਕੇ ਸੂਣਾ ਜਿੱਦਣ ਤਿਆਰ ਹੋ ਗਈ। 19-20 ਕਿਲੋ ਖੁੱਲਾ ਦੁੱਧ ਪਿਆ ਦੇਣਾ। ਜਾਨ ਵਾਲੀ ਵਹਿੜ ਆ, ਸੀਵਨ ਵੀ ਅੱਗੇ ਜਰਸੀ ਦਾ ਲੱਗਾ, ਜਰਸੀ ਕ੍ਰਾਸ ਹੈ। ਜੇ ਬੱਚਾ ਵੱਛੀ ਦੇ ਜਾਂਦੀ ਆ, ਟੌਪ ਦੀ ਬਰੀਡ ਤਿਆਰ ਕਰ ਦੂ ਘਰੇ, ਕਿਉਂਕਿ ਆਪ ਦੁੱਧ 19-20 ਕਿਲੋ ਖੁੱਲਾ ਪਿਆ ਦੇਣਾ। ਚੰਗਾ ਸੈਕਸਡ ਸੀਵਨ ਲੱਗਿਆ, ਜਾਇਜ਼ ਜਿਹਾ ਭਾਅ ਲਾ ਲੈ।
ਇਹਦਾ 72 ਚੋਂ ਮਾਨਤਾਨ ਕਰ, 70 ਦੀ ਦੇ ਦਿਆਂਗੇ ਯਾਰ।
72 ਮੁੱਲ, 70 ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ 20 ਕਿਲੋ ਦੁੱਧ ਵਾਲੀ ਪਹਿਲੀ ਗੱਲ ਤਾਂ ਮੱਝ ਮਿਲਦੀ ਨਹੀਂ, ਜੇ ਮਿਲ ਗਈ 2.5-3 ਲੱਖ ਦੀ ਆਉਂਦੀ ਆ।
ਚੀਪਾ ਖਿੱਚਿਆ ਆਪਾਂ ਇੱਕ ਤਾਂ ਲੇਵਾ ਵੇਖ ਕੇ ਅਗਲਾ ਕਹਿੰਦਾ ਤੂੰ ਤਿਆਰ ਆ ਬੈਠ, ਮਾੜਾ ਮਾੜਾ ਆਇਆ ਬੂੰਦ ਬੂੰਦ ਹੀ ਹਜੇ।
ਸਹਿਤ ਹੀ।
ਹਾਂ, ਸਹਿਤ ਹੀ ਮਾਰਦੀ ਆ ਚਾਰਾਂ ਚੋਂ ਇੱਕੋ ਜਿਹਾ।
ਦੋਸਤੋ ਬਾਈ ਕਹਿੰਦਾ ਚਾਰਾਂ ਥਣਾਂ 'ਚੋਂ ਮਾੜਾ ਮਾੜਾ ਸਹਿਤ ਹੀ ਆਉਂਦਾ, ਕੋਈ ਐ ਨਾ ਮੰਨੇ ਲੇਵਾ ਵੱਡਾ ਵਿਖਾਈ ਜਾਂਦੀ ਆ, ਕਿਤੇ ਅਗਲਾ ਮੰਨੇ ਕਿ ਤਿਆਰ ਹੀ ਆ। ਹਜੇ 5-6 ਦਿਨਾਂ ਦੀ ਕੱਚੀ ਆ, ਸਹਿਤ ਮਾਰਦੀ ਆ ਮਖਿਆਲ।
17 ਤਰੀਕ ਨੂੰ ਦੱਸਿਆ ਉਹਨਾਂ ਨੇ, ਦਿਨ ਪੂਰੇ ਹੁੰਦੇ ਆ ਜੀ।
17 ਨੂੰ ਦਿਨ ਪੂਰੇ ਹੁੰਦੇ ਆ, ਅੱਜ 11, ਉਹੀ 6 ਦਿਨ ਪਏ ਆ। ਬਾਕੀ ਦਿਹਾੜੀ ਪਹਿਲਾਂ ਵੀ ਸੂ ਸਕਦਾ, 2 ਦਿਨ ਉੱਤੇ ਵੀ ਲੈ ਸਕਦਾ ਜਾਨਵਰ। ਆਹ ਦੋ ਤਾਜ਼ੀਆਂ ਸੂਈਆਂ, ਆ ਜਾ ਅੱਗੇ ਲਾ ਲੈ।
ਆ ਬਈ ਕੱਲ ਸ਼ਾਮ ਨੂੰ ਸੂਈ ਆ 5 ਵਜੇ, ਜੇਰ ਇਹਦੀ ਪਈ ਆ ਹਜੇ ਸੈੱਟ ਕਿ ਨਹੀਂ ਆਂਦੀ, ਵੀਡੀਓ ਬਣਾਉਣੀ ਸੀਗੀ ਕਰਕੇ।
ਸਹੀ ਆ।
ਆਪਣੇ ਕੋਲੇ ਬਣੀ ਵੀ ਹੈਗੀ ਆ ਵੀਡੀਓ ਜੇਰ ਦੀ। ਤੇ ਸੀਲ ਠੰਡੀ ਪੂਰੀ ਆ। ਕੱਲ ਰਾਤ ਚੋਇਆ ਸੀਗਾ 3 ਕਿਲੋ ਤੇ ਤੜਕੇ ਜਾਣੀ ਕਿ 4 ਕਿਲੋ ਦਾ ਵਾਰਾ ਬੋਲਾ ਕੱਢਿਆ ਵਾ ਇਹਦਾ, ਸੀਲ ਠੰਡੀ ਪੂਰੀ ਆ।
ਕਿੰਨਾ ਕੱਢ ਜੂ?
ਦੁੱਧ ਯਾਰ 17-18 ਕਿਲੋ ਦੱਸਦੇ ਸੀ, ਕੋਈ 17 ਮੰਨ ਕੇ ਲੈ ਲਵੇ, ਕੋਈ 15 ਮੰਨ ਕੇ ਲੈ ਲਵੇ, ਕਿਉਂ ਦੁੱਧ ਤਾਂ ਸੇਵਾ ਦਾ ਬਾਈ, ਜਿੰਨਾ ਕੁ ਪਾਲਾਂਗੇ ਆਪਾਂ ਉਨਾ ਕੁ ਚੋਲਾ, ਪਰ ਚਾਰੂ ਬਹੁਤ ਆ ਬੈਠ, ਕੋਈ ਐ ਨਹੀਂ ਗਾ ਵੀ ਖਾਂਦੀ ਨਹੀਂ ਕੁਛ, ਜਿਹੜਾ ਕੋਈ ਮਰਜ਼ੀ ਛੱਡ ਦੇ ਪਾ ਰਹੀ ਆ।
ਕੱਢੀਏ ਬਾਹਰ ਨੂੰ। ਦੋਸਤੋ 3 ਕਿਲੋ ਬੌਲਾ ਬਾਈ ਕਹਿੰਦਾ ਰਾਤ ਚੋਇਆ ਤੇ ਸਵੇਰ 4 ਕਿਲੋ ਕੱਢਿਆ ਬਾਈ ਕਹਿੰਦਾ। ਚਾਰੂ ਚੂਰੂ ਬਾਈ ਕਹਿੰਦਾ ਵਹਿੜ ਬਹੁਤ ਆ ਤੇ ਦੁੱਧ ਬਾਈ ਕਹਿੰਦਾ 17 ਕਿਲੋ ਦਿੱਤਾ ਇਹਨੇ। 17 ਮੰਨ ਕੇ ਕੋਈ ਵੀ ਸੌਦਾ ਕਰ ਲੇ, ਭਾਵੇਂ ਬਾਈ ਕਹਿੰਦਾ ਕੋਈ 15 ਮੰਨ ਲੇ, ਦੁੱਧ ਤਾਂ ਤੁਹਾਡੀ ਸੇਵਾ ਦਾ, ਜੇ ਸੇਵਾ ਕਰੋਗੇ 17-18 ਇਹਨੇ ਆਰਾਮ ਨਾਲ ਪਿਆ ਦੇਣਾ।
ਬਹਿ ਡਾਂਗਾ ਕੋਈ ਗਾਂ ਟਾਈਪ ਚਾਰਾਂ ਚੋਂ ਕੋਈ ਵੀ ਨਹੀਂ ਗੀ ਬਾਈ ਯਾਰ, ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਇਹਦੇ ਵੀ ਕੋਈ ਵਾਸਤਾ ਨਹੀਂ ਆ।
ਹਾਂ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ।
ਲੈ
ਚਾਰੇ ਹੀ ਵਹਿੜ ਆਂਗਾ, ਵੱਡੀ ਵਹਿੜ ਆ, ਵੱਡੀ ਕੱਦ ਵਾਲੀ ਜਰਸੀ ਆ, ਕੋਈ ਪਹਾੜੀ ਜਰਸੀ ਨਾ ਮੰਨੇ ਕਿ ਗੋਡੇ ਕੇ ਜਿੱਡੀ ਆਊ, ਵੱਡੇ ਕੱਦ ਕਾਠ ਵਾਲੀ ਆ, ਫਿੱਟ ਫਿੱਟ ਲੇਵਾ। ਸ਼ਾਮ ਉਹਨੂੰ ਪਹਿਲੀ ਚਵਾਈ ਕੀਤੀ ਸੀ 3 ਕਿਲੋ ਬੌਲੀ ਕੱਢੀ ਆ, ਸਵੇਰ ਦੂਜੀ ਚਵਾਈ ਕੀਤੀ ਆ 4 ਕਿਲੋ ਬੌਲੀ ਕੱਢੀ ਆ, ਸ਼ਾਮ ਨੂੰ ਅੱਜ ਤੀਜੀ ਚਵਾਈ ਹੋਊਗੀ। 17 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਈ ਆ। ਕੋਈ 17 ਮੰਨ ਕੇ ਸੌਦਾ ਕਰ ਲੇ ਬਾਈ ਕਹਿੰਦਾ ਖੁੱਲਾ ਪਿਆ ਜੂ, ਭਾਵੇਂ ਕੋਈ 15 ਮੰਨ ਲੇ ਬਾਈ ਕਹਿੰਦਾ ਦੁੱਧ ਤਾਂ ਤੁਹਾਡੀ ਸੇਵਾ ਨੇ ਦੇਣਾ। ਹਵਾਨੇ ਤੇ ਇਹਦੇ ਵੀ ਵੇਂਜ ਬਹੁਤ ਆ, ਤੁਸੀਂ ਵੇਖ ਸਕਦੇ ਆ। ਚਾਰੇ ਇੱਕੋ ਜਿਹੇ ਥਣ ਆ, ਨਾ ਤਾਂ ਕੋਈ ਵੱਡਾ ਨਾ ਕੋਈ ਛੋਟਾ।
ਚੁਆਈ ਬਹੁਤ ਮੋਟੀ ਆ, ਕੋਈ ਐ ਨਹੀਂ ਕਿ ਬਰੀਕ ਜੀ ਧਾਰ ਵੱਜਦੀ ਆ, ਗੂਠੇ ਵਰਗੀ ਮੋਟੀ ਆ ਧਾਰ।
ਗੂਠੇ ਜਿੰਨੀ ਮੋਟੀ ਧਾਰ ਆ ਤੇ ਵੇਂਜ ਲੇਵੇ ਦੇ ਦੋਨੇ ਪਾਸੇ ਹੀ ਆ।
ਹਾਂ, ਇਹ ਆਪਾਂ ਦਿਖਾ ਦਿੰਦੇ ਆ ਕਿਹੜਾ ਕਿੰਨਾ।
ਆਹ ਵੇਖੋ ਮੋਟੀ ਧਾਰ ਆ ਜਮਾਂ, ਕੋਈ ਭੂਰ ਨਹੀਂ ਛਿੱਟਾ ਨਹੀਂ। ਆਹ ਵੇਖੋ ਮੋਘੇ ਵਾਂਗੂ ਆਉਂਦੀ ਚਵਾਈ, ਗੂਠੇ ਜਿੰਨੀ ਮੋਟੀ ਧਾਰ ਆ। ਹਵਾਨਾ ਦੋਨੇ ਪਾਸੇ ਨਾੜਾਂ ਨਾਲ ਭਰਿਆ ਪਿਆ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ, ਡੱਬੀਆਂ ਬਣਦੀਆਂ ਹੁੰਦੀਆਂ, ਇਦਾਂ ਵੇਂਜ ਦੀਆਂ ਡੱਬੀਆਂ ਬਣਦੀਆਂ। ਜਾਇਜ਼ ਮੁੱਲ ਲੈ।
ਇਹ ਯਾਰ 57 ਹੀ ਦੇ ਦਿਆਂਗੇ।
57,000 ਦੀ ਜਰਸੀ ਦੇ ਦੇਣੀ ਆ, ਵੱਡੇ ਕੱਦ ਵਾਲੀ ਆ, 17-18 ਕਿਲੋ ਖੁੱਲਾ ਦੁੱਧ ਪਿਆ ਜੂ।
ਇਹਦੇ ਮਗਰ ਬੱਚਾ ਇਹਦੇ ਮਗਰ ਬਈ,
ਇਹਦੇ ਮਗਰ ਮੇਲ ਕਾਫ ਬਛੜਾ, ਪਰ ਲੇਵਾ ਲੰਮਾ।
ਬਈ ਗਰਮੀ ਚ ਆਏ ਆ, ਚੁਆਈ ਦੇ ਨਾਲ ਹੀ ਬਣਨਾ ਗਾਣੇ, ਜਿੰਨੀ ਚੋਂਕੀ ਬਣਨੀ ਆ। ਸੂਣ ਲੱਗੀ ਤਾਂ ਆ ਤੜਕੇ ਤੋਂ ਦਿਖਾ ਦਿੰਦੇ ਆ। ਹਜੇ ਬੈਠ ਇਹ ਸੂਈ ਸੀਗੀ, ਇਹਦੇ ਮਗਰੀ ਇਹ ਵੱਟ ਕਰਨ ਲੱਗ ਗਈ। ਹਜੇ ਦਾਣੇ ਇਹਦੇ ਵੀ ਪਏ ਸੀ ਦੋ ਚਾਰ, ਇਹਨੇ ਵੀ ਮਗਰੀ ਧਰਤਾ, ਗਾਈਆਂ ਵਾਸ਼ਨਾ ਨਾਲ ਹੀ ਸੂਈ ਜਾਂਦੀਆਂ।
ਠੀਕ ਹੈ, ਹਾਂ ਇਹ ਤੇ ਆ ਜਾ।
ਇਹ ਤੜਕੇ ਸੂਈ ਆ ਬਈ ਅੱਜ ਸੁਬਾ।
ਹੂੰ ਹੂੰ ਆਹ ਪਈ ਦੋਵਾਂ ਦੀ ਜੇਰ, ਜੇਰ ਦੀ ਵੀਡੀਓ ਵੀ ਹੈਗੀ ਦੋਵਾਂ ਦੀ।
ਹਾਂ ਹੈਗੀ ਆ ਆਪਣੇ ਕੋਲ ਵੀਡੀਓ ਵੀ ਹੈਗੀ ਆ। ਉਹ ਠੰਡੀ ਆ, ਕੋਈ ਵਾਸਤਾ ਨਹੀਂ ਲੈ ਜਿਵੇਂ ਮਰਜ਼ੀ
ਠੰਡੀ ਮਿੱਠੀ ਫੁੱਲ ਆ, ਜਿਵੇਂ ਮਰਜ਼ੀ ਜਵਾਕ ਥੱਲੇ ਬੈਠੀ ਜਾਣ, ਬੰਦਾ ਬਹਿ ਜੇ, ਬੁੜੀ ਬਹਿ ਜੇ।
ਮਰਜ਼ੀ ਬੈਠੀ ਜਾਣ, ਕੋਈ ਵਾਸਤਾ ਨਹੀਂ।
ਕਿੰਨਾ ਕੁ ਦੁੱਧ ਪਿਆ ਜੂ ਲਾਲੇ?
ਦੁੱਧ ਯਾਰ ਬਾਈ ਇਹ 14-15 ਮੰਨ ਕੇ ਲੈ ਲਵੇ ਕੋਈ, ਆਪਾਂ ਹੁਣ ਇਹਦਾ 20 ਕਿਲੋ ਕਹੀਏ ਜੀ।
ਹਾਂ
ਤੜਕੇ ਜਦੋਂ ਆ ਬੱਚਾ ਚੰਗਾਇਆ ਕਿਲੋ 1.5 ਕਿਲੋ ਬੋਲਾ ਚੋਇਆ ਇਹਦਾ, ਆਪਾਂ ਕਹੀਏ 5 ਕਿਲੋ ਚੋਇਆ। ਤੇ ਇਹਦੇ ਗਾਂ ਹਜੇ ਮਾਰੀ ਮਖਿਆਲ ਜਿਹਾ ਹੀ ਜਾਂਦੀ ਆ, ਗਾਂ ਦੀ ਵਾਸ਼ਨਾ ਨਾਲ ਹੀ ਸੂਪੀ ਉਹ ਦੂਜੀ ਦੀ ਬੈਠ ਤੇ ਨਾ
ਠੀਕ ਹੈ ਦੋਸਤੋ, ਇਹ ਹੁੰਦੀ ਇਮਾਨਦਾਰੀ। ਬਾਈ ਕਹਿੰਦਾ ਇਹਨੇ ਦੇਣਾ 14-15, ਵੈੜ ਕੱਦ 'ਚ ਫੁੱਲ ਵੱਡੀ ਆ।
ਵੱਡੀ ਆ, ਕੋਈ ਐ ਨਹੀਂ ਛੋਟੀ।
ਐਵੇਂ ਬਾਈ ਕਹਿੰਦਾ 20 ਕਿਲੋ ਕਹਿ ਦੇ ਕੇ ਵੇਚਣ ਮਾਰੇ, ਇਹਨੇ ਨਹੀਂ ਦੇਣਾ, ਇਹ 14-15 ਦੇਊਗੀ, ਪਰ ਵੈੜ ਡਬਲ ਆ, ਵੱਡੀ ਆ।
ਵੱਡੀ ਆ ਕੱਦ ਵਾਲੀ ਪੂਰੀ।
ਹਾਂ ਇਹਨੇ ਦੇਣਾ 17-18 ਕਿਲੋ ਖੁੱਲਾ ਪਿਆ ਜੂ ਜਰਸੀ। ਇਹ ਬਾਈ ਕਹਿੰਦਾ 2 ਕੁ ਦਿਨ ਕੱਚੀ ਸੂਪੀ। ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਜਿਹੜੇ ਗਾਵਾਂ ਰੱਖਦੇ ਆ, ਜੇ ਪਸ਼ੂ ਤਿਆਰ ਜੇ ਹੋਣ ਨਾ, ਇੱਕ ਸੂ ਪਏ ਤੇ ਦੂਜੀ ਵੇਖ ਕੇ ਸੂ ਪੈਂਦੀ ਆ। ਕੱਢ ਲੈ ਲਾਲੇ ਬਾਹਰ ਨੂੰ।
ਇੱਕ ਕੱਲ ਸੀਗੀ ਬੈੜ, ਉਹਦਾ ਕਰਕੇ ਵੀ ਫਰਕ ਪਿਆ। ਕੱਲ ਸੁਬਾਹ ਵੀ ਵੇਚੀ ਇੱਕ ਸੂਈ ਵੀ ਬੈੜ ਸੀਗੀ, ਇੱਕ ਗੱਭਣ ਸੀ, ਦੋ ਦਿੱਤੀਆਂ ਬੈੜਾਂ, ਉਹਦਾ ਕਰਕੇ ਉਹ ਸੂਪੀਆਂ।
ਠੀਕ ਹੈ ਠੀਕ ਹੈ
ਕੱਲ ਸੂਪੀ ਇੱਕ ਇਹ ਸੂਪੀ ਸ਼ਾਮ ਨੂੰ ਤੇ ਨਾਲ ਹੀ ਸੂਪੀਆਂ ਸਾਰੀਆਂ ਇਕੱਠੀਆਂ ਮਗਰੀ।
ਦੋਸਤੋ, ਇਹ ਗੱਲ ਹੈ ਪੱਕੀ ਆ, ਗਾਵਾਂ ਤਾਂ ਇੱਕ ਦੂਜੇ ਨੂੰ ਵੇਖ ਕੇ ਵਾਸ਼ਨਾ ਨਾ ਜਾਂ ਦੂਜੀ ਦਾ ਬੱਚਾ ਚੱਟ ਲੇ, ਓਨੇ ਚਿਰ 'ਚ ਹੀ ਆਪਦਾ ਬੱਚਾ ਧਰ ਦਿੰਦੀਆਂ, ਕਮਿਆਂਡੀ ਫੁੱਟ ਜਾਂਦੀ ਆ। ਇਹ ਗਾਵਾਂ ਨੂੰ ਆਮ ਹੀ, ਮੱਝ ਮੁੱਝ ਤਾਂ ਨਹੀਂ ਛੇਤੀ ਸੂੰਦੀ, ਤੇ ਗਾਵਾਂ ਇੱਕ ਦੂਜੇ ਨੂੰ ਵੇਖ ਕੇ ਕੋਈ 2-4 ਦਿਨ ਪਹਿਲਾਂ ਆਮ ਹੀ ਸੂ ਪੈਂਦੀਆਂ, ਨਹੀਂ ਤਾਂ ਬਾਹਲੇ ਬੰਦੇ ਤਾਂ।
ਉਹ ਠੰਡੀਆਂ, ਕੋਈ ਵਾਸਤਾ ਨਹੀਂ ਗਾ, ਮਰਜ਼ੀ ਬੈਠੀ ਆ।
ਠੰਡੀਆਂ ਮਿੱਠੀਆਂ ਪੂਰੀਆਂ, ਬਾਈ ਕਹਿੰਦਾ ਜਿਵੇਂ ਮਰਜ਼ੀ ਬੈਠੀ ਆ। ਨਹੀਂ ਬਾਹਲੇ ਬੰਦੇ ਤਾਂ ਜੇ ਕੋਈ ਜਾਨਵਰ ਸੂਇਆ ਹੋਵੇ ਨਾ, ਵੈੜ ਸੂਈ ਹੋਵੇ, ਗੱਭਣਾਂ ਤੋਂ ਪਾਸੇ ਕਰ ਦਿੰਦੇ ਆ ਕਿ ਡਰਦੇ ਹੀ ਕਰ ਦਿੰਦੇ ਕਿ ਯਾਰ ਵੇਖ ਕੇ ਜੇ ਇਹ ਵੀ ਨਾ।
ਨਹੀਂ ਤੜਕੇ ਕਰਤੀਆਂ, ਅੱਜ ਰਾਤ ਕੀਤੀਆਂ, ਮੁੜ ਕੇ ਜਦੋਂ ਇਹ ਸੂਪੀ ਨਾ ਉਹ ਤਾਂ ਹੀ ਬਾਹਰ ਕੱਢਤੀਆਂ ਸੀਗੀਆਂ ਅੱਜ। ਇਹ ਸੂਪੀਆਂ ਤਿੰਨ ਇਕੱਠੀਆਂ, ਇੱਕ ਕੱਲ ਸੁਬਾਹ ਸੂਪੀ, ਇਹ ਸ਼ਾਮ ਨੂੰ ਸੂਪੀ, ਇਹਨੇ ਮਗਰੀ ਇਹਨੇ ਪੂਛ ਚੱਕ ਲਈ ਲੈ।
ਠੀਕ ਹੈ, ਸਹੀ ਆ। ਉਹ ਲਾਲਾ ਕਹਿੰਦਾ ਉਹ ਤਾਂ ਪਰੇ ਦੋ ਪਰੇ ਕਰਤੀਆਂ ਕਿਤੇ ਉਹ ਵੀ ਨਾ ਸੂ ਪੈਣਾ, ਉਹ ਤਾਂ ਗੱਭਣਾਂ ਪਾਸੇ ਕਰਤੀਆਂ। ਥਣ ਇਹਦਾ ਵੀ ਪੂਰਾ ਚੰਗਾ। ਕਿੰਨਾ ਭਾਅ ਨਿੱਕਾ ਜਿਹਾ?
ਇਹ ਵੀ 55 ਹੀ ਦੇ ਦੇਂਗੇ ਯਾਰ
ਲਓ ਜੀ, ਇਹ ਵੀ 55,000 ਦੀ। ਮੱਝਾਂ ਵਰਗੇ ਦੁੱਧ ਹੋਣੇ ਆ, ਫੰਡਰ ਮੱਝਾਂ ਵਾਲੇ ਮੁੱਲ। ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। ਮੈਂ ਵੀ ਬਹੁਤ ਵੀਡੀਓ ਬਣਾਉਣਾ ਡੇਲੀ ਤੇ ਤੁਸੀਂ
ਬਈ। ਆਪਾਂ ਅੱਗੇ ਵੀ ਹਜੇ ਵੀ ਫੋਨ ਆਏ ਨੇ, ਮੈਂ ਤੁਹਾਨੂੰ ਉੱਥੇ ਬੈਠਾ ਨੇ ਚਾਹ ਪੀਂਦਾ ਨੇ ਦੱਸਿਆ ਮੈਨੂੰ, ਹਜੇ ਵੀ ਉਹ ਉਦਣ ਵਾਲੀ 7 ਤਰੀਕ ਵਾਲੀ ਦੇ ਫੋਨ ਆਏ ਨੇ।
ਹਾਂ
ਆਪਾਂ ਮੁੱਲ ਉਹਨਾਂ ਕੀ ਕਰਨਾ ਯਾਰ, ਲੈਣ ਦੇਣ ਵਾਲਾ ਕੋਈ ਕਰੋ ਨੂੰ ਇਹਦਾ 65 ਕਰਾ ਲਓ ਤਾਂ ਫਾਇਦਾ ਕੀ ਆ, ਠੀਕ ਹੈ ਕਿ ਨਹੀਂ?
ਹਾਂ,
ਨੇੜੇ ਜਿਹੜੀ ਹੋਵੇ ਵਾੜ ਸੌਖਾ ਨਿਬੜ ਜਾਂਦੀ ਆ।
ਸਹੀ ਗੱਲ ਆ ਦੋਸਤੋ, ਜਮਾਂ ਜਾਇਜ਼ ਮੁੱਲ ਹੈ। ਕਈ ਐਵੇਂ ਅੱਗਾ ਵਲ ਕੇ ਬਹਿ ਜਾਂਦੇ, ਵੈੜ 40,000 ਦੀ ਵੇਚਣੀ ਹੁੰਦੀ ਆ, 60 ਮੰਗ ਲੈਂਦੇ, ਉਹਦਾ ਕੀ ਫਾਇਦਾ। 40 ਦੀ ਵੇਚਣੀ ਆ, ਕੋਈ 42 43 ਮੰਗਿਆ ਹੋਵੇ ਤਾਂ ਨਾਲ ਦੀ ਨਾਲ ਵਿਕ ਜਾਂਦੀ ਆ। ਪਰ ਬਾਈ ਦਾ ਕੰਮ ਇਹੀ ਆ ਕਿ ਜਿੰਨੇ ਕੁ ਲੈਣੇ ਓਨਾ ਕੁ ਮੁੱਲ ਕਰਦਾ, ਥੋੜਾ ਘਣਾ ਵਿੱਚ ਮਾਨਤਾਨ ਹੋ ਜਾਊਗਾ। ਬੇਫਿਕਰ ਹੋ ਕੇ ਆ ਜਾਓ, ਭਾਵੇਂ ਇੱਕ ਲੈ ਲਓ, ਜੋੜਾ ਲੈ ਲਓਗੇ ਕੋਈ 1500 ਵੱਧ ਹੋ ਜੂ, ਤਿੱਖੜੀ ਲੈ ਲਓਗੇ ਕੋਈ 2000 3000 ਮਾਨਤਾਨ ਕਰ ਦੂਗਾ ਤਿੰਨਾਂ ਨਗਾਂ ਚੋਂ। ਬੇਫਿਕਰ ਹੋ ਕੇ ਆ ਜਾਓ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।